ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਵੱਲੋਂ ਇੱਕ ਵਿਸ਼ਾਲ ਮੀਟਿੰਗ ਤਰਨਤਾਰਨ ਸਰਾਂ ਵਿੱਚ ਕੀਤੀ ਗਈ, ਜਿਸ ਵਿੱਚ ਉਚੇਚੇ ਤੌਰ ਤੇ ਸੂਬਾ ਪ੍ਰਧਾਨ ਜਸਬੀਰ ਸਿੰਘ ਪੱਟੀ, ਸੂਬਾ ਮੀਤ ਪ੍ਰਧਾਨ ਸਵਿੰਦਰ ਸਿੰਘ ਬਲੇਰ ਪੁੱਜੇ। ਇਸ ਮੀਟਿੰਗ ਵਿੱਚ ਪੱਤਰਕਾਰ ਭਾਈਚਾਰੇ ਨੂੰ ਆ ਰਹੀਆਂ ਮੁਸ਼ਕਲਾਂ ਸੰਬੰਧੀ ਵਿਚਾਰ ਚਰਚਾ ਕੀਤੀ ਗਈ ਅਤੇ ਤਰਨਤਾਰਨ ਤੋਂ ਪ੍ਰਧਾਨ ਦੀ ਚੋਣ ਕਰਕੇ ਪੱਤਰਕਾਰ ਰਵੀ ਖਹਿਰਾ ਨੂੰ ਪ੍ਰਧਾਨ, ਦਾਨਿਸ਼ ਗੁਪਤਾ ਮੀਤ ਪ੍ਰਧਾਨ, ਮਨਪ੍ਰੀਤ ਸਿੰਘ ਨੂੰ ਤਹਿਸੀਲ ਖਡੂਰ ਸਾਹਿਬ, ਸੰਦੀਪ ਸਿੰਘ ਚਿੰਦਾ ਨੂੰ ਮੀਤ ਪ੍ਰਧਾਨ ਥਾਪਿਆ ਗਿਆ। ਇਸ ਮੀਟਿੰਗ ਵਿੱਚ ਤਰਨਤਾਰਨ ਜ਼ਿਲ੍ਹੇ ਵਿੱਚ ਪੀਲੇ ਕਾਰਡ ਬਣਾਉਣ ਸੰਬੰਧੀ ਪੱਤਰਕਾਰਾਂ ਨੂੰ ਆ ਰਹੀਆਂ ਦਿੱਕਤਾਂ ਨੂੰ ਲੈ ਕੇ 26 ਜਨਵਰੀ ਗਣਤੰਤਰ ਦਿਵਸ ਮੌਕੇ ਪੁੱਜ ਰਹੇ ਮੁੱਖ ਮਹਿਮਾਨ ਨੂੰ ਮੰਗ ਪੱਤਰ ਦੇਣ ਸੰਬੰਧੀ ਐਲਾਨ ਵੀ ਕੀਤਾ ਗਿਆ।
ਹੈ। ਮੈਂ ਉਹਨੂੰ ਜਿਹੜਾ ਪੂਰੀ ਤਨਦੇਹੀ ਨਾਲ ਨਿਭਾਵਾਂਗਾ। ਜੋ ਵੀ ਪੱਤਰਕਾਰ ਭਾਈਚਾਰੇ ਨੂੰ ਮੁਸ਼ਕਲਾਂ ਪੇਸ਼ ਆਉਂਦੀਆਂ ਨੇ, ਉਹਨੂੰ ਦੂਰ ਕਰਨ ਲਈ ਦਿਨ ਰਾਤ ਮਿਹਨਤ ਕਰਾਂਗੇ ਤਤਪਰ ਹੋ ਕੇ। ਕਹਿਣਾ ਇਹੀ ਚਾਹਾਂਗਾ ਕਿ ਆਪਣਾ ਕੰਮ ਕਰੋ, ਇਮਾਨਦਾਰੀ ਸੱਚਾਈ ਦੇ ਨਾਲ ਕਰੋਗੇ ਤਾਂ ਕੋਈ ਵੀ ਤੁਹਾਨੂੰ ਚੈਲੰਜ ਨਹੀਂ ਕਰ ਸਕਦਾ। ਭਾਵੇਂ ਕਿ ਆਪਾਂ ਪੱਤਰਕਾਰ ਭਰਾ ਸਾਰੇ ਹਾਂ, ਕਈ ਤਰ੍ਹਾਂ ਦੀਆਂ ਫੀਲਡ ਦੇ ਵਿੱਚ ਆਪਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਪਰ ਜਿੱਥੇ ਆਪਣਾ ਏਕਾ ਹੋਊਗਾ ਉੱਥੇ ਆਪਣੀ ਹਮੇਸ਼ਾ ਜਿੱਤ ਹੋਊਗੀ। ਸੋ ਮੈਂ ਇਹੀ ਅਪੀਲ ਕਰਾਂਗਾ ਸਾਰੇ ਮੇਰੇ ਭਰਾਵਾਂ ਨੂੰ ਕਿ ਰਲ ਮਿਲ ਕੇ ਚੱਲਿਆ ਕਰੋ, ਇਕੱਠੇ ਰਿਹਾ ਕਰੋ।
ਅੱਜ ਤੁਹਾਨੂੰ ਕਿਹੜੇ ਇਲਾਕੇ ਤੋਂ ਜਿਹੜਾ ਵਾ ਜ਼ਿੰਮੇਵਾਰੀ ਮਿਲੀ ਹੈ, ਤੁਸੀਂ ਕਿਵੇਂ ਉਹ ਜ਼ਿੰਮੇਵਾਰੀ ਨਿਭਾਓਗੇ ਤੇ ਕਿੰਨੇ ਸਾਥੀ ਤੁਹਾਡੇ ਨਾਲ ਆਏ ਨੇ, ਕਿੰਨੇ ਸਾਥੀ ਸ਼ਾਮਲ ਹੋਏ ਨੇ, ਕਿਹੜੀਆਂ ਕਿਹੜੀਆਂ ਸਾਥੀਆਂ ਨੂੰ ਜ਼ਿੰਮੇਵਾਰੀਆਂ ਮਿਲੀਆਂ?
ਦਲਜੀਤ, ਬਿਲਕੁਲ ਅੱਜ ਤਰਨਤਾਰਨ ਜ਼ਿਲ੍ਹੇ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਗਈ ਪ੍ਰਧਾਨ ਜੀ ਵੱਲੋਂ, ਤਾਂ ਇੱਕ ਦਾਨਿਸ਼ ਮੁੰਡੇ ਨੂੰ ਮੀਤ ਪ੍ਰਧਾਨ ਲਾਇਆ ਗਿਆ ਇੱਥੋਂ। ਖਡੂਰ ਸਾਹਿਬ ਤੋਂ ਮੇਰਾ ਸਾਥੀ ਮਨਪ੍ਰੀਤ ਮਣੀ, ਉੱਥੋਂ ਇਹਨਾਂ ਨੂੰ ਪ੍ਰਧਾਨ ਲਾਇਆ ਗਿਆ ਤੇ ਜਸਬੀਰ ਸਿੰਘ ਚੀਦਾ ਨੂੰ ਮੀਤ ਪ੍ਰਧਾਨ ਲਾਇਆ ਖਡੂਰ ਸਾਹਿਬ ਤੋਂ। ਵੱਡੀ ਗਿਣਤੀ ਵਿੱਚ ਮੇਰੇ ਨਾਲ ਮੇਰੇ ਪੱਤਰਕਾਰ 15 ਤੋਂ 20 ਜਣੇ ਜਿਹੜੇ ਆਏ ਨੇ, ਸ਼ਮੂਲੀਅਤ ਕੀਤੀ ਹੈ। ਮੁਸ਼ਕਲਾਂ ਇਹ ਕਿਤੇ ਨਾ ਕਿਤੇ ਜਿਹੜੀ ਵੱਡੀ ਤਰਨਤਾਰਨ ਜ਼ਿਲ੍ਹੇ 'ਚ ਮੁਸ਼ਕਲ ਹੈ ਦਲਜੀਤ, ਇਹੀ ਹੈ ਕਿ ਪੀਲੇ ਕਾਰਡਾਂ ਨੂੰ ਲੈ ਕੇ ਕਿਤੇ ਨਾ ਕਿਤੇ ਅੜਿੱਕਾ ਚੱਲ ਜਾਂਦਾ ਹੈ ਕਿਤੇ ਸਮਾਗਮਾਂ ਦੇ ਵਿੱਚ।
ਜੀ ਜੀ ਜੀ
ਤਾਂ ਉਹ ਸਰਕਾਰ ਨੂੰ ਵੀ ਚਾਹੀਦਾ ਵਾ ਕਿ ਜਿਹੜਾ ਪੱਤਰਕਾਰ ਹੈ, ਪੱਤਰਕਾਰ ਦੀ ਕਲਮ ਦੀ ਵੈਲਿਊ ਇੱਕੋ ਹੀ ਹੁੰਦੀ ਹੈ, ਚਾਹੇ ਆਪਾਂ ਆਨਲਾਈਨ 'ਚ ਕੰਮ ਕਰਦੇ ਹਾਂ ਜਾਂ ਟੀਵੀ ਚੈਨਲਾਂ 'ਚ ਕੰਮ ਕਰਦੇ ਹਾਂ। ਸਰਕਾਰ ਨੂੰ ਇਸ ਮਾਮਲੇ ਵੱਲ ਗੰਭੀਰਤਾ ਨਾਲ ਧਿਆਨ ਦੇਣਾ ਚਾਹੀਦਾ ਵਾ ਕਿ ਇਹ ਕੇਵਲ ਤੇ ਕੇਵਲ ਸਮਾਗਮਾਂ ਦੇ ਵਿੱਚ ਕਹਿ ਦਿੰਦੇ ਆ ਕਿ ਪੀਲੇ ਕਾਰਡਾਂ ਵਾਲੇ ਪੱਤਰਕਾਰ ਹੀ ਆਓ, ਦੂਜੇ ਪੱਤਰਕਾਰਾਂ ਨੂੰ ਅਸੀਂ ਪੱਤਰਕਾਰ ਨਹੀਂ ਮੰਨਦੇ। ਕਈ ਤਾਂ ਇੱਥੋਂ ਤੱਕ ਪੱਤਰਕਾਰਾਂ ਨੂੰ ਜਾਅਲੀ ਪੱਤਰਕਾਰ ਵੀ ਕਹਿ ਦਿੰਦੇ ਆ। ਤੇ ਇਸ ਕਰਕੇ ਸਰਕਾਰ ਤੋਂ ਵੱਡਾ ਜਿਹੜਾ ਇੱਥੇ ਪੀਲੇ ਕਾਰਡਾਂ ਦਾ ਮੁੱਦਾ ਉਹ ਸਾਡੇ ਵੱਲੋਂ ਉਠਾਇਆ ਜਾਊਗਾ ਤੇ ਪ੍ਰਧਾਨ ਜੀ ਜਿਹੜੀ ਕਾਲ ਹੈ ਕਿ ਜਿਹੜਾ 26 ਜਨਵਰੀ ਨੂੰ ਇਸ ਬਾਬਤ ਮੰਗ ਪੱਤਰ ਕੋਈ ਜਿਹੜਾ ਕੋਈ ਮੰਤਰੀ ਆਊਗਾ, ਮੁੱਖ ਮਹਿਮਾਨ, ਉਸ ਨੂੰ ਦਿੱਤਾ ਜਾਵੇਗਾ ਤੇ ਜਿਹੜਾ ਇਹ ਦਿੱਕਤ ਦਾ ਹੱਲ ਕੀਤਾ ਜਾਵੇ।
ਮੁੱਖ ਮਹਿਮਾਨ ਜੀ ਸਾਥ
ਕਹਿਣਾ ਚਾਹੋਗੇ ਜਿਹੜੀ ਪੱਤਰਕਾਰਾਂ ਦੀ
ਅੱਜ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਤਰਨਤਾਰਨ ਜ਼ਿਲ੍ਹੇ ਦੀ ਮੀਟਿੰਗ ਹੋਈ ਹੈ ਤੇ ਭਾਰੀ ਗਿਣਤੀ 'ਚ ਪੱਤਰਕਾਰਾਂ ਨੇ ਭਾਗ ਲਿਆ। ਇਹਦੇ ਵਿੱਚ ਪੱਤਰਕਾਰਾਂ ਨੂੰ ਦਰਪੇਸ਼ ਮੁਸ਼ਕਲਾਂ ਤੇ ਜਿਹੜੀ ਉਹ ਵਿਚਾਰ ਚਰਚਾ ਕੀਤੀ ਗਈ ਹੈ ਤੇ ਜਲਦੀ ਅਸੀਂ ਚਾਹੁੰਦੇ ਵੀ ਪੰਜਾਬ ਸਰਕਾਰ ਨਾਲ ਮਿਲ ਕੇ ਇਹਨਾਂ ਮੁਸ਼ਕਲਾਂ ਦਾ ਹੱਲ ਕੀਤਾ ਜਾਵੇ।
ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਦੀ ਗੱਲ ਹੋਊਗੀ, ਉੱਥੇ ਡੀਸੀ ਤੇ ਐਸਐਸਪੀ ਨੂੰ ਮਿਲਿਆ ਜਾਊਗਾ, ਲੇਕਿਨ ਸਾਡੀਆਂ ਪ੍ਰੋਬਲਮ ਸੁਣਨ ਵਾਲੇ ਪਿਛਲੇ 3 ਸਾਲਾਂ ਤੋਂ ਕੋਈ ਸਰਕਾਰੀ ਅਧਿਕਾਰੀ ਤਿਆਰ ਨਹੀਂ ਗਾ। ਸਾਡੇ ਪੱਤਰਕਾਰ ਕੰਮ ਵੀ ਕਰਦੇ ਆ ਤੇ ਉਹਨਾਂ ਨੂੰ ਧੱਕੇ ਵੀ ਵੱਜਦੇ ਆ, ਤੇ ਜਿਹੜੇ ਉਹਦੇ ਸਰਕਾਰੀ ਕਾਰਡ ਬਣਦੇ ਤੇ ਕੁਝ ਚਹੇਤਿਆਂ ਨੂੰ ਛੱਡ ਕੇ ਬਾਕੀ ਵਿਚਾਰੇ ਰਹਿ ਜਾਂਦੇ। ਕੁਝ ਜੈਨੂਇਨ ਹੁੰਦੇ ਆ ਤੇ ਕੁਝ ਨੌਨ ਜੈਨੂਇਨ ਹੁੰਦੇ ਆ। ਅਸੀਂ ਇਹ ਸਰਕਾਰ ਕੋਲ ਮੰਗ ਕਰਦੇ ਵੀ ਜਿਹੜਾ ਬੰਦਾ ਵਰਕ ਕਰਦਾ ਵਾ, ਹਰ ਬੰਦਾ ਪੱਤਰਕਾਰ, ਜਿਹੜਾ ਬੰਦਾ ਕੰਮ ਕਰਦਾ ਵਾ, ਉਹਦਾ ਹਰ ਦਾ ਜਿਹੜਾ ਵਾ ਕਾਰਡ ਬਣਨਾ ਚਾਹੀਦਾ ਵਾ। ਤੇ ਫਿਰ ਕਿਹਾ ਜਾਂਦਾ ਵਾ ਜੋ ਸਰਕਾਰੀ ਫੰਕਸ਼ਨ ਹੁੰਦਾ ਵੀ ਸਿਰਫ ਪੀਲੇ ਕਾਰਡ ਵਾਲੇ ਤੇ ਐਕਰੀਡੀਸ਼ਨ ਕਾਰਡ ਵਾਲੇ ਹੋਣ, ਬਾਕੀ ਕੋਈ ਨਾ ਆਵੇ। ਜਿਹੜੇ 30-30 ਸਾਲ ਹੋ ਗਏ ਪੱਤਰਕਾਰੀ ਕਰਦੇ ਨੇ, ਉਹਨਾਂ ਨੂੰ ਉਤੋਂ ਇਗਨੋਰ ਕੀਤਾ ਜਾਂਦਾ ਵਾ। ਇਸ ਕਰਕੇ ਅਸੀਂ ਸਰਕਾਰ ਦੇ ਖਿਲਾਫ 26 ਜਨਵਰੀ ਨੂੰ ਬਕਾਇਦਾ ਤੌਰ ਤੇ ਇੱਥੇ ਜਿਹੜੀ ਆ ਪੁਲਿਸ ਲਾਈਨ ਦੇ ਵਿੱਚ ਇਹ ਸਮਾਗਮ ਹੁੰਦਾ, ਸਰਕਾਰੀ ਸਮਾਗਮ, ਉਹਦੇ ਵਿਰੋਧ ਦੇ ਵਿੱਚ ਪ੍ਰੋਟੈਸਟ ਕਰਾਂਗੇ ਤੇ ਉਹਦੇ ਤੋਂ ਨਿਕਲਣ ਵਾਲੇ ਸਿੱਟਿਆਂ ਲਈ ਜਿਹੜੀ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ ਜੀ।
ਪ੍ਰਧਾਨ ਜੀ, ਜੇ ਗੱਲ ਕੀਤੀ ਜਾਵੇ ਜਿਹੜੇ ਨਾਮੀ ਪੱਤਰਕਾਰ ਵੀ ਆ, ਕਈਆਂ ਦੇ ਜੱਗ ਬਾਣੀ ਦੇ ਜਾਂ ਚੈਨਲਾਂ ਦੇ ਪੱਤਰਕਾਰ ਆ, ਨਾ ਤੇ ਡਾਇਰੀ ਦਿੱਤੀ ਜਾਂਦੀ ਆ, ਨਾ ਕਿਸੇ ਨੂੰ ਪੀਲਾ ਕਾਰਡ ਬਣਾਇਆ ਜਾਂਦਾ। ਉਹ ਪਹਿਲਾਂ ਜਿਹੜੇ ਪੀਲੇ ਕਾਰਡ ਬਣਦੇ ਸੀ, ਪਹਿਲਾਂ ਕੁਝ ਜਿਹੜਾ ਡੀਪੀਆਰ ਸਹੀ ਹੁੰਦਾ, ਹੁਣ ਡੀਪੀਆਰ ਕੋਈ ਸੁਣਦਾ ਹੀ ਨਹੀਂ ਗੱਲ। ਕੀ ਕਹਿਣਾ ਤੁਹਾਡੇ ਬਾਰੇ?
ਅੰਮ੍ਰਿਤਸਰ ਦੇ ਵਿੱਚ ਅਸੀਂ ਪ੍ਰੋਟੈਸਟ ਕੀਤਾ ਸੀ, ਪਹਿਲਾਂ ਇਹਨਾਂ ਕਾਰਡ ਕੁਛ ਚੰਦ ਬਣਾਏ ਸੀ, ਮੁੜ ਕੇ ਸਾਰੇ ਬਣਾਤੇ ਸੀ ਜਿਹੜੇ ਪਿਛਲੀ ਵਾਰੀ ਬਣੇ ਸੀਗੇ। ਇਸ ਕਰਕੇ ਜਦੋਂ ਤੁਸੀਂ ਇੱਥੇ ਪ੍ਰੋਟੈਸਟ ਕਰੋਗੇ, ਇੱਥੇ ਵੀ ਕਾਰਡ ਬਣਨਗੇ, ਜੇ ਨਾ ਬਣੂਗੇ ਤੇ ਡੀਪੀ ਤੇ ਉਹਦਾ ਰਾਜ ਨਹੀਂ ਹੈਗਾ ਜੋ ਮਰਜ਼ੀ ਕਰੀ ਜਾਵੇ। ਇੱਥੇ ਸਾਨੂੰ ਸਾਰੇ ਕੰਮ ਕਰਨੇ ਆਉਂਦੇ। ਜੇ ਉਹ ਕਹਿੰਦੇ ਮੇਰੀ ਬਦਲੀ ਕਰਾਓ ਤੇ ਕੋਈ ਗੱਲ ਨਹੀਂ, ਬਦਲੀ ਛੱਡ ਕੇ ਸਸਪੈਂਡ ਕਰਾਵਾਂਗੇ। ਬਦਲੀ ਕਰਾਉਣੀ ਕਿਹੜੀ ਗੱਲ ਹੈਗੀ ਆ? ਬਦਲੀ ਬੜੀ ਦੂਰ ਦੀ ਗੱਲ ਆ। ਸਸਪੈਂਡ ਕਰਾਵਾਂਗੇ ਉਹਨੂੰ ਜੇ ਇੱਦਾਂ ਜੇ ਇਸ ਤਰੀਕੇ ਨਾਲ ਪੱਤਰਕਾਰਾਂ ਦਾ ਜਿਹੜਾ ਵਿਤਕਰਾ ਕਰੂਗਾ। ਇਹ ਮੁੱਦਾ ਵੀ ਉਦੋਂ 26 ਜਨਵਰੀ ਸਾਡਾ ਹੋਏਗਾ ਤੇ ਡੀਪੀ ਜਵਾਬ ਦੇਵੇ ਉੱਥੇ ਵੀ ਮੈਂ ਇਹ ਗੱਲ ਕਹੀ ਕਿ ਨਹੀਂ ਕਹੀ ਹੈਗੀ।
ਪਾਕਿਸਤਾਨੀ ਤਸਕਰਾਂ ਤੋਂ ਡਰੋਨ ਰਾਹੀਂ ਹੈਰੋਇਨ ਦੀ ਖੇਪ ਮੰਗਵਾਉਣ ਵਾਲੇ ਇੱਕ ਨੌਜਵਾਨ ਨੂੰ ਗੁਰਦਾਸਪੁਰ ਪੁਲਿਸ ਨੇ ਕਰੋੜਾਂ ਰੁਪਏ ਦੀ ਹੈਰੋਇਨ ਨਾਲ ਕਾਬੂ ਕੀਤਾ, ਜਦਕਿ ਮਾਮਲੇ ਵਿੱਚ ਇੱਕ ਹੋਰ ਨੌਜਵਾਨ ਇਸ ਦੇ ਸਬੰਧ ਵਿੱਚ ਸਿੱਧੇ-ਸਿੱਧੇ ਪਾਕਿਸਤਾਨੀ ਸਮਗਲਰ ਨਾਲ ਹਨ ਨੂੰ ਫੜਨ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਦੱਸਿਆ ਗਿਆ ਕਿ ਦੋਵੇਂ ਮੋਬਾਈਲਾਂ ਰਾਹੀਂ ਪਾਕਿਸਤਾਨ ਗੱਲ ਕਰਕੇ ਹੈਰੋਇਨ ਦੀ ਖੇਪ ਮੰਗਵਾਉਂਦੇ ਸਨ ਤੇ ਇਸ ਦੇ ਸਬੰਧ ਵਿੱਚ ਪਾਕਿਸਤਾਨ ਦੇ ਨਾਮੀ ਤਸਕਰ ਸਿਕੰਦਰ ਨਾਲ ਦੱਸੇ ਜਾ ਰਹੇ ਹਨ। ਗ੍ਰਿਫਤਾਰ ਕੀਤੇ ਗਏ ਨੌਜਵਾਨ ਦਾ 4 ਦਿਨਾਂ ਦਾ ਪੁਲਿਸ ਰਿਮਾਂਡ ਹਾਸਲ ਕਰ ਇਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਦਿਓ ਜੀ। ਤੇ
ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਅਨੁਸਾਰ ਸਾਡੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ 'ਤੇ ਜਿਹੜੀ ਨਸ਼ਿਆਂ ਖਿਲਾਫ ਮੁਹਿੰਮ ਵਿੱਢੀ ਗਈ ਸੀ, ਜਿਸ ਦੇ ਦੌਰਾਨ ਸਾਡੇ ਐਸਐਚਓ ਕਲਾਨੌਰ ਸਰਬਜੀਤ ਸਿੰਘ ਹੁਣਾਂ ਨੇ ਇੱਕ ਦੌਰਾਨੇ ਗਸ਼ਤ ਚੰਦੂ ਵਡਾਲਾ ਪਿੰਡ ਦੇ ਵਿੱਚ ਜੋਬਨਪ੍ਰੀਤ ਸਿੰਘ ਸਨ of Kashmir Singh ਨੂੰ ਸ਼ੱਕ ਦੇ ਬਿਨਾਹ 'ਤੇ ਕਾਬੂ ਕੀਤਾ ਸੀ। ਉਹ ਬਾਅਦ ਦੇ ਵਿੱਚ ਉੱਥੇ ਡੀਐਸਪੀ ਅਜੇ ਕੁਮਾਰ ਜੀ ਦੀ ਹਾਜ਼ਰੀ ਦੇ ਵਿੱਚ ਉਹਦੀ ਚੈਕਿੰਗ ਕਰਨ 'ਤੇ ਉਹਦੇ ਕੋਲ 5-500 ਗ੍ਰਾਮ ਦੇ ਦੋ ਪੈਕਟ ਹੈਰੋਇਨ ਬਰਾਮਦ ਹੋਈ ਸੀ, ਜਿਹਤੇ ਅਸੀਂ ਇੱਕ ਨੰਬਰ ਐਫਆਈਆਰ ਜਿਹੜੀ ਹੈ 2025 ਦੀ ਕਲਾਨੌਰ ਥਾਣੇ ਜਿਹੜੀ ਰਜਿਸਟਰ ਕੀਤੀ।
ਸਰ, ਹੈਰੋਇਨ ਕਿੱਥੋਂ ਆਈ ਸੀਗੀ?
ਇਹ ਹੈਰੋਇਨ ਤੇ ਪਾਕਿਸਤਾਨ ਤੋਂ ਆਈ ਸੀ। ਇਹਦਾ ਜਿਹੜਾ ਇਹਦੇ ਵਿੱਚ ਅਸੀਂ ਇੱਕ ਹੋਰ ਇਹਦੇ 'ਚ ਮਨਜੋਤ ਸਿੰਘ ਨਾਂ ਦਾ ਇੱਕ ਜਿਹੜਾ ਭਗੌੜਾ ਹੈ ਲੜਕਾ, ਉਹਨੂੰ ਅਸੀਂ 29 'ਚ ਨਾਮਜ਼ਦ ਕੀਤਾ ਆ। ਉਹਦੇ ਡਾਇਰੈਕਟ ਲਿੰਕ ਸੀ, ਉਹਨੇ ਬਣਾਏ ਸੀ ਤੇ ਪਾਰ ਤੇ ਉੱਥੋਂ ਪਾਰੋਂ ਹੀ ਆਈ ਹੈ ਹੋਈ ਤੇ
ਥਰੂ ਡਰੋਨ ਹੀ ਆਈ ਹੈ?
ਡਰੋਨ।
ਹਾਂ, ਵਾਇਆ ਡਰੋਨ ਹੀ ਆਈ ਹੈ, ਅੱਗੇ ਬਾਕੀ ਤਫਤੀਸ਼ ਜਾਰੀ ਹੈ ਜੀ।
ਇਹ ਜਿਹੜਾ
ਬੈਕਵਰਡ ਕੀ ਲਿੰਕ ਸਰ ਇਹਨਾਂ ਦੇ?
ਬੈਕਵਰਡ ਲਿੰਕਸ ਤੇ ਇਹਦੇ ਪਾਕਿਸਤਾਨ ਨਾਲ ਹੀ ਬਣਨੇ ਆ ਤੇ ਅੱਗੇ ਅੱਗੇ ਅਜੇ ਇਹਨਾਂ ਨੇ ਦੇਣੀ ਸੀ, ਉਹ ਤੋਂ ਪਹਿਲਾਂ ਇਹਨਾਂ ਨੂੰ ਕਾਬੂ ਕਰ ਲਿਆ।
ਔਰ ਰਿਕਾਰਡ ਇਹਨਾਂ ਦਾ?
ਰਿਕਾਰਡ ਅਜੇ ਜਿਹੜਾ ਜੋਬਨਪ੍ਰੀਤ ਸਿੰਘ ਦਾ ਜਿਹੜਾ ਰਿਕਾਰਡ ਆ, ਉਹ ਫਸਟ ਮੁਕੱਦਮਾ ਇਹ 'ਤੇ ਦਰਜ ਹੋਇਆ।
ਇਹਦੇ ਪਿੱਛੇ ਕੋਈ ਪਹਿਲਾਂ ਵੀ ਗੱਲਬਾਤ ਚੈਟ ਚੂਟ ਕਰਦਾ ਸੀ ਜਾਂ ਕਿੱਦਾਂ ਕਰਦਾ ਸੀ, ਕਾਲਿੰਗ ਕਰਦਾ ਸੀ?
ਹਾਂ, ਉਹ ਅਸੀਂ ਜਿਹੜੇ ਸਾਈਬਰ ਦੀ ਅਸੀਂ ਮਦਦ ਲੈ ਰਹੇ ਹਾਂ, ਉਹਦੇ ਵਾਸਤੇ ਅਸੀਂ 4 ਦਿਨ ਦਾ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਹੈ ਤੇ ਉਹ ਇਹਦੀ ਪੁੱਛਗਿੱਛ ਦੇ ਵਿੱਚ ਦੇ ਦੌਰਾਨ ਤਫਤੀਸ਼ ਜਿਹੜੀ ਗੱਲ ਅੱਗੇ ਲਿਆਂਦੀ ਜਾਊਗੀ।
ਜਿਹੜੀ ਨਾ ਗ੍ਰਿਫਤਾਰੀ ਕੀਤੀ ਗਈ ਹੈ, ਇਹ ਨੌਜਵਾਨ ਕੀ ਇਨਵੋਲਵਮੈਂਟ ਹੈਗੀ ਜੀ?
ਇਹਦੇ ਕੋਲ ਤੇ ਬਰਾਮਦਗੀ ਹੋਈ ਹੈ ਨਾ ਜੋਬਨਪ੍ਰੀਤ ਸਿੰਘ ਕੋਲੋਂ, ਤੇ ਮੌਕੇ ਤੇ ਜਦੋਂ ਇਹ ਲੈ ਕੇ ਜਾ ਰਿਹਾ ਸੀ ਤੈਨੂੰ ਸ਼ੱਕ ਤੇ ਬਣਾ ਤੇ ਜਦੋਂ ਕਾਬੂ ਕੀਤਾ ਤੇ ਇਹਦੇ ਕੋਲੋਂ ਬਰਾਮਦਗੀ ਹੋਈ।
ਅਸਾਈਨਮੈਂਟ ਉਹਦੀ ਸੀ ਦੂਸਰੇ?
ਹਾਂ, ਅਸਾਈਨਮੈਂਟ ਜਿਹੜੀ ਨਾਲ ਇਹਨਾਂ ਦੀ ਸਾਂਝੀ ਸੀ, ਜਿਨ੍ਹਾਂ ਨੇ ਸਾਂਝੇ ਤੌਰ ਤੇ ਅੱਗੇ ਇਹਨਾਂ ਨੇ ਵਰਤਣੀ ਸੀ, ਪਰ ਉਸ ਤੋਂ ਪਹਿਲਾਂ ਹੀ ਕਾਬੂ ਆ ਗਿਆ।
ਕਿੱਥੇ ਪਹੁੰਚਾਉਣੀ ਸੀ? ਇਹ ਕਿਹੜੇ ਇਲਾਕੇ 'ਚ ਵੇਚਦੇ ਵੂਚਦੇ ਜਾਂ ਕਿੱਦਾਂ ਸਪਲਾਈ ਕਰਦੇ ਜੀ?
ਨਹੀਂ, ਅਜੇ ਇਹਨਾਂ ਨੇ ਅਜੇ ਸਪਲਾਈ ਦਾ ਤੇ ਪੁੱਛਗਿੱਛ ਦੇ ਵਿੱਚ ਜੋ ਅੱਗੇ ਆਊਗੀ ਗੱਲ ਉਹ ਦੱਸੀ ਜਾਊ।
ਇਹ ਲੜਕਾ ਪਹਿਲੇ ਵੀ ਕਰਦਾ ਰਿਹਾ ਕੰਮ?
ਹਾਂ, ਛੋਟੇ ਮੋਟੇ ਲੈਵਲ ਤੇ ਇਹਨਾਂ ਨੇ ਕੀਤਾ ਆ, ਪਰ ਉਹ ਅਜੇ ਸਾਡੇ ਨਹੀਂ ਆਇਆ ਰੇਂਜ ਦੇ ਵਿੱਚ। ਹੁਣ ਜਦੋਂ ਆਇਆ ਤੇ ਫਿਰ ਇੱਥੇ ਮੁਕੱਦਮਾ ਦਰਜ ਕਰ ਦਿੱਤਾ।
ਬਾਰਡਰ ਏਰੀਆ ਦੇ ਨਾਲ ਜਿਹੜੇ ਲੱਗਦੇ ਏਰੀਆ ਹੈਗਾ ਵਾ, ਉੱਥੇ ਕਿਸ ਤਰ੍ਹਾਂ ਦੀ ਗਸ਼ਤ ਕੀਤੀ ਜਾ ਰਹੀ ਜਿਹੜੀ ਅਜਿਹੀਆਂ ਕੰਸਾਈਨਮੈਂਟ ਨੇ?
ਨਹੀਂ, ਉੱਥੇ ਅਸੀਂ ਸਪੈਸ਼ਲ ਪੈਟਰੋਲਿੰਗ ਕਰ ਰਹੇ ਹਾਂ। ਉੱਥੇ ਅਸੀਂ ਜਿਹੜੇ ਆਪਣੀ ਨਾਕੇਬੰਦੀ ਮਜ਼ਬੂਤ ਕੀਤੀ ਆ ਹੋਰ, ਜਿਵੇਂ ਸਾਡੀ ਦੋਸਤਪੁਰ ਚੌਂਕੀ ਆ, ਉਹਨੂੰ ਅਸੀਂ ਸਟਰੈਂਥਨ ਕੀਤਾ ਆ, ਉੱਥੇ ਗਸ਼ਤ ਕੀਤੀ ਜਾ ਰਹੀ ਹੈ। ਸਾਰੇ ਇਲਾਕੇ ਦੇ ਵਿੱਚ ਨਾਲ ਨਾਲ ਬਾਰਡਰ ਦੀ ਅਸੀਂ ਗਸ਼ਤ ਕਰ ਰਹੇ ਹਾਂ।
ਠੀਕ ਹੈ।
ਬੀਤੇ ਦਿਨੀ ਸ਼ਰੇਆਮ ਬਟਾਲੇ ਵਿੱਚ ਚਾਈਨਾ ਡੋਰ ਵਿਕਣ ਅਤੇ ਚਾਈਨਾ ਡੋਰ ਦੀ ਵਿਕਰੀ ਇੱਕ ਦਿਨ ਵਿੱਚ ਬੰਦ ਕਰਾਉਣ ਦੇ ਦਾਅਵੇ ਕਰਨ ਵਾਲੇ ਪਤੰਗਾਂ ਦੀ ਦੁਕਾਨ ਕਰਨ ਵਾਲੇ ਦਿਨੇਸ਼ ਖੋਸਲਾ ਦੀ ਦੁਕਾਨ ਤੇ ਜ਼ੋਮੈਟੋ ਤੇ ਸਵੀਗੀ ਦੀ ਡਿਲੀਵਰੀ ਬॉयਜ਼ ਨੇ ਇਕੱਠੇ ਹੋ ਕੇ ਹੰਗਾਮਾ ਸ਼ੁਰੂ ਕਰ ਦਿੱਤਾ। ਦੱਸ ਦਈਏ ਕਿ ਦਿਨੇਸ਼ ਖੋਸਲਾ ਵੱਲੋਂ ਸ਼ਹਿਰ ਵਿੱਚ ਚਾਈਨਾ ਡੋਰ ਦੇ ਗੱਟੂ ਵਿਕਣ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਨੇ ਇਸ ਦੁਕਾਨ ਤੇ ਰੇਡ ਵੀ ਕੀਤੀ ਸੀ, ਜਿਸ ਤੋਂ ਬਾਅਦ ਇੱਕ ਇੰਟਰਵਿਊ ਵਿੱਚ ਖੋਸਲਾ ਨੇ ਕਿਹਾ ਸੀ ਕਿ ਜ਼ੋਮੈਟੋ ਤੇ ਸਵੀਗੀ ਵਰਗੀਆਂ ਕੰਪਨੀਆਂ ਦੀ ਵਰਦੀ ਪਾ ਕੇ ਕੁਝ ਨੌਜਵਾਨਾਂ ਵੱਲੋਂ ਘਰਾਂ ਵਿੱਚ ਚਾਈਨਾ ਡੋਰ ਸਪਲਾਈ ਕੀਤੀ ਜਾ ਰਹੀ ਹੈ।
ਭਾਈ, ਇਹਨਾਂ ਨੇ ਨਾ ਭਾਈ ਨੇ ਆਪਣਾ ਹੈਗੇ ਜੇ ਆ ਖੋਸਾ ਕਾਈਟ ਮਰਚੈਂਟ ਵਾਲੇ ਹੈਗੇ ਜੇ, ਇਹਨਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਬੰਦੇ ਜਮਾਟੋ ਦੀਆਂ ਟੀ-ਸ਼ਰਟਾਂ ਜੈਕਟਾਂ ਪਾ ਕੇ ਬੈਗ ਦੇ ਵਿੱਚ ਗੱਟੂ ਸਪਲਾਈ ਕਰ ਦਿੰਦੇ ਨੇ। ਭਾਈ, ਸਾਡਾ ਫੂਡ ਡਿਲੀਵਰੀ ਦਾ ਕੰਮ ਆ, ਸਾਨੂੰ ਗੱਟੂਆਂ ਗੱਟੂਆਂ ਦਾ ਕਰਨ ਦੀ ਲੋੜ ਨਹੀਂ ਹੈ। ਤੁਹਾਡਾ ਪਤੰਗਾਂ ਦਾ ਕੰਮ ਆ, ਤੁਸੀਂ ਡੋਰਾਂ ਵੇਚਦੇ, ਆਪਾਂ ਤਾਂ ਵੇਚਦੇ ਨਹੀਂ। ਭਾਈ, ਇਹਨਾਂ ਦੇ ਇਹ ਬਿਆਨ ਕਰਕੇ ਸਾਨੂੰ ਇਹ ਤਕਲੀਫ ਹੈਗੀ ਹੈ ਕਿ ਇਹਨਾਂ ਨੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਜਮਾਟੋ ਸਵਿਗੀ ਨੇ। ਆਪਾਂ ਇਹ ਕੰਮ ਕਰਦੇ ਨਹੀਂ ਹੈਗੇ ਭਾਈ। ਇਹਨਾਂ ਨੂੰ ਕਹੇ ਆਪਾਂ ਇਹ ਚਾਹੁੰਦੇ ਹਾਂ ਕਿ ਆਪਣਾ ਬਿਆਨ ਵਾਪਸ ਲਏ ਤੇ ਮਾਫੀ ਮੰਗੇ ਕਿ ਮੇਰੇ ਕੋਲ ਗਲਤੀ ਨਾਲ ਇਹ ਬਿਆਨ ਦਿੱਤਾ ਗਿਆ, ਜਾਂ ਤੇ ਸਾਨੂੰ ਇਹ ਬੰਦਾ ਦੱਸ ਦੇ ਕਿ ਇਹਨੇ ਕਿਸੇ ਬੰਦੇ ਨੂੰ ਵੇਖਿਆ ਵਾ ਆਰਡਰ ਡਿਲੀਵਰ ਕਰਦੇ ਵਿੱਚੋਂ ਗੱਟੂ ਕੱਢ ਕੇ ਦਿੰਦੇ ਆ, ਜਾਂ ਸਾਨੂੰ ਬੰਦਾ ਦੱਸ ਦੇ, ਕਿਉਂਕਿ ਭਾਜੀ ਸਾਡੀ ਜਿਹੜੀ ਜਮਾਟੋ ਦੀ ਜੈਕਟ ਜਾਂ ਸਵਿਗੀ ਦੀ ਜੈਕਟ ਜਾਂ ਬੈਗ ਆ, ਉਹ ਜੋਇਨ ਤੋਂ ਬਗੈਰ ਨਹੀਂ ਮਿਲਦਾ। ਇਹਦਾ ਮਤਲਬ ਬੰਦਾ ਜੋ ਉਹਦੇ 'ਚ ਜਮਾਟੋ 'ਚ ਜੋਇਨ ਹੈਗਾ, ਬਾਹਰੋਂ ਮਿਲਦਾ ਨਹੀਂ ਹੈ। ਮੈਂ ਤਾਂ ਇਹਨਾਂ ਨੂੰ ਕਿਹਾ, ਮੈਂ ਕਹਿੰਦਾ ਮੈਂ ਵੇਖਿਆ ਵਾ, ਮੈਂ ਕਿਹਾ ਫਿਰ ਇੱਕ ਕੰਮ ਕਰ, ਤੂੰ ਸਾਨੂੰ ਬਾਹਰੋਂ ਕਿਤੋਂ ਅਰੇਂਜ ਕਰਕੇ ਵਿਖਾ ਦੇ, ਜਮਾਟੋ ਦੀ ਬੈਗ ਤੇ ਟੀ-ਸ਼ਰਟਾਂ ਨੂੰ ਅਰੇਂਜ ਕਰਕੇ ਵਿਖਾ ਦੇ ਕਿ ਜੇ ਮਿਲਦੀ ਹੈ ਕਿਤੋਂ ਤੇ। ਇਹ ਆਂਦੀ ਕੰਪਨੀ ਵੱਲੋਂ ਹੋਈ ਹੈ, ਬਾਈ ਕੁਰੀਅਰ ਆਂਦੀ ਹੈ।
ਵੱਲੋਂ ਕੋਈ ਵੀ ਤੁਹਾਨੂੰ ਸਪਸ਼ਟੀਕਰਨ ਨਹੀਂ ਦਿੱਤਾ ਜਾਂਦਾ ਤੇ ਅਗਲੀ ਕਾਰਵਾਈ ਕੀ ਕਰੋਗੇ?
ਸਰ, ਆਪਾਂ ਐਸਐਸਪੀ ਦੇ ਪੇਸ਼ ਹੋਣਾ ਫਿਰ ਜਾ ਕੇ, ਉੱਥੇ ਜਾ ਕੇ ਉਹਨਾਂ ਨੂੰ ਸਾਨੂੰ ਕਹਾਂਗੇ ਕਿ ਸਰ, ਇਹਨਾਂ ਨੇ ਬਿਆਨ ਦਿੱਤੇ ਆ।
ਐਕਚੁਅਲੀ ਗੱਲ ਦਾ ਕਿ ਇਹ ਬੰਦਾ ਸਿਰਫ ਪਬਲਿਸਿਟੀ ਖੱਟਣ ਡਿਆ ਵਾ।
ਇਹਨਾਂ ਨੇ ਸਰ ਪਹਿਲਾਂ ਇੱਕ ਵਾਰੀ ਦੋਧੀਆਂ ਦਾ ਵੀ ਵਿੱਚ ਨਾਂ ਲਿਆ ਸੀ ਕਿ ਦੋਧੀ ਵੀ ਆਹ ਕੰਮ ਕਰਦੇ ਨੇ ਗੱਟੂਆਂ ਦਾ। ਆਪਾਂ ਇਹਨਾਂ ਨੂੰ ਇਹ ਬਣੇ ਜਾਂ ਤੇ ਮਾਫੀ ਮੰਗ ਲਏ ਕਿ ਮੇਰੇ ਕੋਲ ਗਲਤ ਬਿਆਨ ਦਿੱਤਾ ਗਿਆ ਵਾ, ਇਹ ਕੰਮ ਨਹੀਂ ਹੈਗਾ, ਜਾਂ ਤੁਹਾਨੂੰ ਬੰਦਾ ਦੱਸ ਦੇ ਜਿਹੜਾ ਬੰਦਾ ਕਿਤੇ ਡਿਲੀਵਰ ਕਰਦੇ ਨੇ ਵੇਖਿਆ ਕਿਤੇ ਜੋਮੈਟੋ ਪਰ ਦੀ ਜੈਕਟ ਪਾ ਕੇ ਬਸ।
ਲੈਣ ਦੀ ਲੋੜ ਨਹੀਂ।
ਉਹ ਸਰ ਕੋਈ ਨਹੀਂ ਹੈ, ਉਹਨਾਂ ਵਿਚਾਰਿਆਂ ਨੂੰ ਗਲਤਫਹਿਮੀ ਹੋਈ ਹੈ, ਭੜਕਾਇਆ ਗਿਆ, ਜਿੰਨਾ ਮੈਂ ਕਹਿ ਸਕਦਾ ਵਿਚਾਰਿਆਂ ਨੂੰ ਭੜਕਾਇਆ ਗਿਆ ਵਾ, ਗੱਲ ਕੋਈ ਨਹੀਂ ਹੈ। ਮੈਂ ਤਾਂ ਸਗੋਂ ਕੱਲ੍ਹ ਇੱਕ ਇੰਟਰਵਿਊ ਮੇਰੇ ਕੋਲ ਲੈਣ ਆਏ ਸੀ ਪੱਤਰਕਾਰ ਭਰਾ ਤੁਹਾਡੇ, ਮੈਂ ਉਹਨਾਂ ਦੇ ਵਿੱਚ ਇਹਨਾਂ ਦਾ ਸਗੋਂ ਪੱਖ ਲਿਆ ਕਿ ਬਟਾਲਾ ਦੇ ਵਿੱਚ ਹੋਮ ਡਿਲੀਵਰੀਆਂ ਹੋਣ ਡੀਆਂ, ਜੋਮੈਟੋ ਦੇ ਯੂਨੀਫਾਰਮ ਪਾ ਕੇ, ਜੈਕਟ ਪਾ ਕੇ ਉਹ ਡਿਲੀਵਰੀਆਂ ਦੇ ਰਹੇ ਨੇ। ਗੱਲ ਪਤਾ ਕੀ ਹੁੰਦੀ ਹੈ ਸਰ, ਜੋਮੈਟੋ ਤੇ ਸਵਿਗੀ ਇੱਕ ਇੰਟਰਨੈਸ਼ਨਲ ਕੰਪਨੀਆਂ ਨੇ, ਉਹਨਾਂ ਦੇ ਲੋਕਾਂ ਨੂੰ ਭਰੋਸਾ ਹੈ, ਉਹਨਾਂ ਦੇ ਪ੍ਰਸ਼ਾਸਨ ਨੂੰ ਭਰੋਸਾ ਹੈ, ਉਹਨਾਂ ਦੇ ਪੁਲਿਸ ਨੂੰ ਭਰੋਸਾ ਹੈ। ਅਸੀਂ ਵੇਖੋ, ਇਹ ਭਰਾ ਮੇਰੇ ਜਿਹੜੇ ਨੇ ਸਵੇਰੇ 7 ਵਜੇ ਤੋਂ ਲੈ ਕੇ ਰਾਤ 11-11 ਵਜੇ ਤੱਕ ਠੰਡ ਦੇ ਵਿੱਚ ਡਿਲੀਵਰੀਆਂ ਦੇਣ ਦੇ ਨੇ। ਮੇਰਾ ਜੀ ਕਰਦਾ ਨਾ ਕਿਸੇ ਵੇਲੇ ਕਿ ਜੇ ਮੈਂ ਬਾਹਰ ਜਾ ਕੇ ਕੱਪ ਕੌਫੀ ਦਾ ਹੀ ਪੀਣਾ ਤੇ ਮੈਂ ਆਰਡਰ ਦੇ ਦੇਣਾ ਜੋਮੈਟੋ ਤੇ ਕਿ ਯਾਰ ਜੋਮੈਟੋ ਵਾਲਾ ਡਿਲੀਵਰ ਕਰ ਦੇ, ਉਹ ਸਿਰਫ 10 ਰੁਪਏ ਪਿੱਛੇ ਡਿਲੀਵਰ ਕਰ ਰਿਹਾ। ਠੀਕ ਆ, ਉਹਨਾਂ ਨੂੰ ਭੜਕਾਇਆ ਗਿਆ, ਪਰ ਮੈਂ ਉਹਨਾਂ ਨੂੰ ਇਹ ਸਮਝਾਇਆ ਕਿ ਤੁਸੀਂ ਵੀਡੀਓ ਇੱਕ ਵਾਰ ਦੁਬਾਰਾ ਚੈੱਕ ਕਰ ਲਓ। ਮੈਂ ਤੇ ਉਹਦੇ 'ਚ ਤੁਹਾਡਾ ਪੱਖ ਲਿਆ ਕਿ ਇਹਨਾਂ ਵਿਚਾਰਿਆਂ ਦੀ ਯੂਨੀਫਾਰਮਾਂ ਪਾ ਕੇ ਇਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ।
ਵੀਰੇ ਜੀ, ਉਹ ਕਹਿੰਦੇ ਕਿ ਜਿਹੜੀ ਸਾਡੀ ਯੂਨੀਫਾਰਮ।
ਗੁਰਦਾਸਪੁਰ ਸ਼ਹਿਰ ਵਿੱਚ ਇੱਕ ਵਿਸ਼ੇਸ਼ ਧਰਮ ਦੇ ਪ੍ਰਵਾਸੀਆਂ ਦੀ ਤੇਜ਼ੀ ਨਾਲ ਵੱਧ ਰਹੀ ਗਿਣਤੀ ਨੂੰ ਲੈ ਕੇ ਸ਼ਹਿਰ ਨਿਵਾਸੀ ਅਤੇ ਹਿੰਦੂ ਜਥੇਬੰਦੀਆਂ ਦਾ ਵਿਰੋਧ ਦੇਖਣ ਨੂੰ ਮਿਲ ਰਿਹਾ ਹੈ। ਸ਼ਹਿਰ ਨਿਵਾਸੀਆਂ ਤੇ ਜਥੇਬੰਦੀਆਂ ਦੇ ਆਗੂਆਂ ਵੱਲੋਂ ਸਾਂਝੇ ਤੌਰ ਤੇ ਇਹਨਾਂ ਵਿਸ਼ੇਸ਼ ਧਰਮ ਦੇ ਪ੍ਰਵਾਸੀਆਂ ਦੇ ਖਿਲਾਫ ਸਨਾਤਨ ਕ੍ਰਾਂਤੀ ਦਲਿਤ ਦਾ ਗਠਨ ਕਰ ਲਿਆ ਗਿਆ। ਆਗੂਆਂ ਦਾ ਕਹਿਣਾ ਹੈ ਕਿ ਇਹਨਾਂ ਪ੍ਰਵਾਸੀਆਂ ਦੀ ਕੋਈ ਪਹਿਚਾਣ ਅਤੇ ਜਾਣਕਾਰੀ ਪ੍ਰਸ਼ਾਸਨ ਦੇ ਕੋਲ ਨਹੀਂ ਹੈ। ਜੇਕਰ ਇਹਨਾਂ ਵਿੱਚੋਂ ਕੋਈ ਵੀ ਸ਼ਹਿਰ ਵਿੱਚ ਅਪਰਾਧ ਕਰਕੇ ਨਿਕਲ ਜਾਂਦਾ ਹੈ ਤਾਂ ਪੁਲਿਸ ਉਸ ਤੱਕ ਕਦੇ ਵੀ ਨਹੀਂ ਪਹੁੰਚ ਪਾਏਗੀ। ਦੂਜੇ ਪਾਸੇ ਇਹਨਾਂ ਨੇ ਸ਼ਹਿਰ ਵਿੱਚ ਦੁੱਗਣਾ ਤਿੱਗਣਾ ਕਿਰਾਇਆ ਦੇ ਕੇ ਮਕਾਨ ਅਤੇ ਦੁਕਾਨਾਂ ਲੈ ਰੱਖੀਆਂ, ਜਿਸ ਨਾਲ ਸ਼ੱਕ ਜ਼ਾਹਿਰ ਹੁੰਦਾ ਹੈ ਕਿ ਇਹਨਾਂ ਦਾ ਮਕਸਦ ਕੁਝ ਹੋਰ ਹੈ, ਕਿਉਂਕਿ ਸ਼ਹਿਰ ਵਿੱਚ ਇੰਨਾ ਕੰਮ ਹੀ ਨਹੀਂ ਹੈ ਕਿ ਇੰਨਾ ਕਿਰਾਇਆ ਭਰਿਆ ਜਾ ਸਕੇ।
ਮੈਂ ਵਿਨੇ ਮਹਾਜਨ ਗੁਰਦਾਸਪੁਰੋਂ, ਸਨਾਤਨ ਕ੍ਰਾਂਤੀ ਦਲ ਦਾ ਇੱਕ ਸੈਨਿਕ। ਅਸੀਂ ਇਸ ਲਈ ਅੱਜ ਇਕੱਠੇ ਹੋਏ ਹਾਂ ਕਿ ਬਹੁਤ ਹੀ ਮਾੜੀਆਂ ਘਟਨਾਵਾਂ ਆਏ ਦਿਨ ਸੁਣਨ ਨੂੰ ਮਿਲਦੀਆਂ ਵੀ ਫਲਾਣੇ ਦੇਸ਼ ਦੇ ਵਿੱਚ ਇਹ ਹੋ ਗਿਆ, ਫਲਾਣੇ ਸ਼ਹਿਰ ਦੇ ਵਿੱਚ ਇਹ ਹੋ ਗਿਆ, ਉੱਥੇ ਕਿਸੇ ਧੀ ਭੈਣ ਦਾ ਬਲਾਤਕਾਰ ਹੋ ਗਿਆ, ਉੱਥੇ ਕਿਸੇ ਨੇ ਘਰ 'ਤੇ ਕਬਜ਼ਾ ਕਰ ਲਿਆ, ਉੱਥੇ ਕਿਸੇ ਦੇ ਦੁਕਾਨਾਂ 'ਤੇ ਕਬਜ਼ਾ ਹੋ ਗਿਆ। ਅਤੇ ਸਾਡੇ ਸ਼ਹਿਰ ਦੀ ਵੀ ਸਥਿਤੀ ਕੁਛ ਦਿਨ ਬਰ ਦਿਨ ਪਿਛਲੇ ਕੁਛ ਸਾਲਾਂ ਤੋਂ ਇਸ ਤਰ੍ਹਾਂ ਹੀ ਮੰਦੀ ਜਾ ਰਹੀ ਹੈ। ਬੜੀਆਂ ਹੀ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਅੱਗੇ ਵੀ ਇੱਕ ਦੋ ਮੰਗ ਪੱਤਰ ਦਿੱਤੇ ਗਏ ਆ, ਜਿਹਦੇ ਵਿੱਚ ਆਪਾਂ ਸਿਰਫ ਇਹੀ ਚਾਹੁੰਦੇ ਹਾਂ ਵੀ ਜਿਹੜੇ ਬਾਹਰੋਂ ਦੀ ਲੋਕ ਆ ਰਹੇ ਆ, ਉਹਨਾਂ ਦਾ ਇੱਥੇ ਆਉਣ ਦਾ ਕਾਰਨ ਕੀ ਹੈ, ਮਕਸਦ ਕੀ ਹੈ। ਜੇ ਉਹ 60 60, 70 70, 80 ਹਜ਼ਾਰ ਰੁਪਇਆ ਕਿਰਾਇਆ ਦੁਕਾਨਾਂ ਦਾ ਦੇ ਰਹੇ ਆ ਅਤੇ ਬਾਕੀ ਦੁਕਾਨਾਂ ਦੀ ਤਾਂ ਰੋਟੀ ਵੀ ਨਹੀਂ ਪੂਰੀ ਹੋ ਰਹੀ। ਇਹ ਗੁਰਦਾਸਪੁਰ ਕਿਹੜਾ ਕੋਈ ਦਿੱਲੀ ਜਾਂ ਸਵਿਟਜ਼ਰਲੈਂਡ ਆ ਜਿਹੜਾ ਸਾਰੇ ਲੋਕ ਇੱਥੇ ਆ ਕੇ ਵੱਸ ਰਹੇ ਨੇ। ਫਿਰ ਦੂਜਾ, ਦੇਖਿਆ ਜਾਏ ਤੇ ਸਾਡੇ ਦੇਸ਼ ਦੇ ਵਿੱਚ ਜੋ ਗੁਜ਼ਰਿਆ ਸਮਾਂ ਹੈ, ਉਹਦੇ ਵਿੱਚ ਸਾਡੇ ਬਜ਼ੁਰਗਾਂ ਨੇ ਸਾਨੂੰ ਜੋ ਇਤਿਹਾਸ ਬਾਰੇ ਦੱਸਿਆ ਹੈ ਕਿ ਆਏ ਦਿਨ ਸਾਡੇ ਤੇ ਕੋਈ ਨਾ ਕੋਈ ਅਤਿਆਚਾਰ ਹੁੰਦਾ ਰਿਹਾ। ਕਿ ਮੰਗ ਹੈ ਕਿ ਜਿਹੜੇ ਲੋਕ ਆ ਰਹੇ ਆ, ਜੇ ਤਾਂ ਉਹ ਸਾਡੇ ਦੇਸ਼ ਦੇ ਸਾਡੇ ਭਰਾ ਹੈ, ਸਾਡੇ ਕਾਨੂੰਨ ਵਿਵਸਥਾ ਨਾਲ ਸਹਿਮਤ ਹੈ ਤੇ ਅਸੀਂ ਉਹਨਾਂ ਦਾ ਜੀ ਆਇਆਂ ਨੂੰ ਕਹਿੰਦੇ ਹਾਂ, ਤੇ ਜੇ ਉਹ ਸਹਿਮਤ ਨਹੀਂ ਹੈ, ਉਹਨਾਂ ਦੀ ਮਨਸ਼ਾ ਕੁਝ ਹੋਰ ਹੈ, ਤੇ ਉਹਦੇ ਤੋਂ ਸਾਨੂੰ ਬਚਾਇਆ ਜਾਏ ਤਾਂ ਕਿ ਆਉਣ ਵਾਲਾ ਕੱਲ੍ਹ ਸਾਡੇ ਬੱਚਿਆਂ ਦਾ ਸੁਰੱਖਿਅਤ ਰਹੇ। ਜੈ ਹਿੰਦ।
ਜੈ ਸ਼੍ਰੀ ਰਾਮ ਜੀ, ਸ਼੍ਰੀ ਰਾਮ ਜੀ। ਮੈਂ ਗੁਰਦਾਸਪੁਰ ਸਨਾਤਨ ਕ੍ਰਾਂਤੀ ਦਲ ਦਾ ਮੈਂਬਰ ਹਾਂ ਅਤੇ ਆਪਣੀ ਜ਼ਿੰਮੇਵਾਰੀ ਨਾਲ ਇਹ ਸਮਝਦਾ ਕਿ ਮੈਨੂੰ ਆਪਣੇ ਸ਼ਹਿਰ ਬਾਰੇ ਸੋਚਣਾ ਚਾਹੀਦਾ, ਕਿਉਂਕਿ ਕੁਛ ਥੋੜ੍ਹੇ ਹੀ ਸਮੇਂ ਤੋਂ, 2-3 ਸਾਲ ਤੋਂ ਅਸੀਂ ਦੇਖ ਰਹੇ ਹਾਂ ਕਿ ਪ੍ਰਵਾਸੀ ਜਿਹੜੇ ਨੇ ਬਹੁਤ ਜ਼ਿਆਦਾ ਤਾਦਾਦ 'ਚ ਵੱਧ ਰਹੇ ਨੇ। ਕੁਛ ਰੇਹੜੀਆਂ ਫੜੀਆਂ ਤੇ ਆ ਗਏ ਨੇ, ਕੁਛ ਫਰੂਟ ਦਾ ਕੰਮ ਕਰ ਰਹੇ, ਕੁਛ ਸਬਜ਼ੀ ਦਾ, ਪੀਓਪੀ, ਇਹ ਉਹ ਸਾਰੇ ਮਤਲਬ ਕੰਮ ਸਾਂਭ ਚੁੱਕੇ ਨੇ। ਦੁਕਾਨਾਂ ਵੀ ਬਹੁਤ ਜ਼ਿਆਦਾ ਉਹਨਾਂ ਨੇ ਫੈਲਾ ਲਈਆਂ। ਪਰ ਅੱਜ ਦਾ ਵਿਸ਼ਾ ਸਿਰਫ ਇਹੀ ਹੈ ਕਿ ਅਸੀਂ ਇੱਕ ਗੁਰਦਾਸਪੁਰ ਸ਼ਹਿਰ ਦਾ ਚੱਕਰ ਲਾਉਣਾ, ਜਿਸ 'ਚ ਅਸੀਂ ਦੇਖ ਸਕੀਏ ਕਿ ਇੱਕ ਧਾਰਮਿਕ ਕੰਮ ਕਿਸੇ ਦੀ ਮਨਜ਼ੂਰੀ ਨਾਲ ਕਰਦੇ ਆ ਜਾਂ ਗੈਰ ਮਨਜ਼ੂਰੀ ਨਾਲ ਕਰਦੇ ਆ। ਇਸ ਚੀਜ਼ ਨੂੰ ਦੇਖਦੇ ਹੋਏ ਅਸੀਂ ਅਗਰ ਜੇ ਗਲਤ ਹੋਇਆ ਤੇ ਅਸੀਂ ਕੁਝ ਵੀ ਸਟੈਪ ਚੁੱਕਾਂਗੇ, ਪਰ ਸਾਰਾ ਕਾਨੂੰਨ ਹੱਥ 'ਚ ਲੈ ਕੇ ਚੁੱਕਾਂਗੇ, ਇੱਦਾਂ ਨਹੀਂ ਚੁੱਕਾਂਗੇ। ਜੋ ਵੀ ਹੋਏਗਾ ਕਾਨੂੰਨੀ ਤਰੀਕੇ ਨਾਲ ਹੋਏਗਾ, ਪਰ ਅਸੀਂ ਇਸ ਵੇਲੇ ਇਕੱਠੇ ਹਾਂ। ਮਤਲਬ ਹਿੰਦੂ ਧਰਮ ਪੂਰਾ, ਸਨਾਤਨ ਧਰਮ ਇਕੱਠਾ ਵਾ। ਇਹ ਨਾ ਸੋਚੇ ਕੋਈ ਕਿ ਮਤਲਬ ਇਹ ਇਕੱਠੇ ਨਹੀਂ ਹੋ ਸਕਦੇ ਜਾਂ ਕੁਛ, ਇੱਦਾਂ ਦੀ ਕੋਈ ਗੱਲ ਨਹੀਂ।
ਕਿ ਸ਼ਹਿਰ ਦੇ ਵਿੱਚ ਕੁਝ ਪ੍ਰਵਾਸੀ ਲੋਕ ਆ ਕੇ ਠਹਿਰ ਰਹੇ ਆ। ਉਹ ਆਉਂਦੇ ਕਿਸੇ ਹੋਰ ਮੰਤਵ ਨਾਲ ਆ, ਕੰਮ ਉਹਨਾਂ ਦੇ ਕਿਸੇ ਹੋਰ ਮੰਤਵ ਨਾਲ ਨੇ। ਨਾ ਉਹਨਾਂ ਕੋਲ ਪ੍ਰੋਪਰ ਆਪਣੀ ਆਇਡੈਂਟੀਫਿਕੇਸ਼ਨ ਹੈਗੀ, ਨਾ ਵੈਰੀਫਿਕੇਸ਼ਨ ਹੈਗੀ ਆ। ਉਹਦੇ ਵਾਸਤੇ ਕਿ ਅਸੀਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀ, ਇਹਨਾਂ ਸਾਰਿਆਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ ਤੇ ਇਹ ਕੌਣ ਕੌਣ ਨੇ, ਇਹਨਾਂ ਕੋਲ ਸਾਰੇ ਪ੍ਰੂਫ ਲਏ ਜਾਣ। ਉਸੇ ਵਾਸਤੇ ਅਸੀਂ ਕਿਹਾ ਸੀ, ਸ਼ਹਿਰ ਜਿੱਥੇ ਜਿੱਥੇ ਵੀ ਇਹ ਪ੍ਰਵਾਸੀ ਲੋਕ ਆਏ ਦੇ ਠਹਿਰੇ ਹੋਏ ਆ, ਇਹਨਾਂ ਦੀ ਦੇਖਭਾਲ ਕੀਤੀ, ਦੇਖਭਾਲ ਕਹਿੰਦੇ ਇਹਨਾਂ ਨੂੰ ਵਾਚਿਆ ਜਾਵੇ ਕਿ ਇਹਦੀਆਂ ਕਾਰਵਾਈਆਂ ਕੀ ਹੈ। ਤੇ ਇਸੇ ਤਰ੍ਹਾਂ ਇਹ ਸੜਕਾਂ ਤੇ ਆਪਣੇ ਕੁਛ ਪਾਰਟੀਕੂਲਰ ਡੇ 'ਤੇ ਆ ਕੇ ਸੜਕਾਂ ਰੋਕ ਕੇ ਆਪਣਾ ਧਾਰਮਿਕ ਕੰਮ ਕਰਦੇ ਨੇ, ਉਹ ਬਿਨਾਂ ਕਿਸੇ ਪਰਮਿਸ਼ਨ ਤੋਂ। ਤਾਂ ਅਸੀਂ ਇਹ ਵੀ ਕਿਹਾ ਸੀ ਸਾਨੂੰ ਪਤਾ ਕੀਤਾ ਜਾਵੇ ਕਿ ਆਇਆ ਕਿਸੇ ਅਧਿਕਾਰੀ ਤੋਂ ਪਰਮਿਸ਼ਨ ਲੈ ਕੇ ਕਰਦੇ ਪਏ ਜਾਂ ਉੱਦਾਂ ਹੀ ਕਰਦੇ ਪਏ ਆ। ਤਾਂ ਅਸੀਂ ਅੱਜ ਸਾਰੇ ਸਦੱਸਿਆ ਸਨਾਤਨ ਕ੍ਰਾਂਤੀ ਦਲ ਦੇ ਇਸ ਗੱਲ ਨੂੰ ਵੇਖਣ ਵਾਸਤੇ ਕਿ ਸਰਕਾਰ ਨੇ ਸਾਡੀ ਨੇ ਇਹਨਾਂ ਨੇ ਕੁਛ ਕੀਤਾ ਕਿ ਨਹੀਂ ਕੀਤਾ, ਜੋ ਇੱਥੇ ਕੁਝ ਹੋ ਰਿਹਾ ਵਾ, ਅਸੀਂ ਸਾਰੇ ਸ਼ਹਿਰ 'ਚ ਇੱਕ ਅੱਜ ਮਾਰਚ ਕੱਢਾਂਗੇ ਤੇ ਉਹਨੂੰ ਦੇਖਣ ਦੀ ਕੋਸ਼ਿਸ਼ ਆ ਕਿ ਕਿਤੇ ਕਿਤੇ ਕੁਛ ਐਸਾ ਹੋ ਤਾਂ ਨਹੀਂ ਰਿਹਾ, ਕਿ ਜੋ ਹੋ ਰਿਹਾ ਤਾਂ ਅਸੀਂ ਸਰਕਾਰ ਦੇ ਧਿਆਨ 'ਚ ਫਿਰ ਲਿਆਵਾਂਗੇ।
ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅਵਤਾਰ ਪੁਰਬ ਮੌਕੇ ਇਤਿਹਾਸਕ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਤੋਂ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ, ਜੋ ਪੂਰੇ ਸ਼ਹਿਰ ਦੀ ਪਰਿਕਰਮਾ ਕਰਦਾ ਹੋਇਆ ਸ਼ਾਮ ਨੂੰ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਵਿਖੇ ਹੀ ਸਮਾਪਤ ਹੋਵੇਗਾ। ਦੱਸ ਦਈਏ ਕਿ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਦੇ ਵਿਆਹ ਪੁਰਬ ਦੀ ਯਾਦਗਾਰ ਦੇ ਤੌਰ ਤੇ ਬਟਾਲਾ ਵਿਖੇ ਸੁਸ਼ੋਭਿਤ ਹੈ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਿਓ।
ਦਸ਼ਮੇਸ਼ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਸਰਬੱਤਰ ਸੰਗਤਾਂ ਨੂੰ ਬੇਅੰਤ ਬੇਅੰਤ ਵਧਾਈਆਂ ਹੋਣ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਅੱਜ ਗੁਰਦੁਆਰਾ ਸ੍ਰੀ ਕੰਧ ਸਾਹਿਬ ਤੋਂ ਮਹਾਨ ਨਗਰ ਕੀਰਤਨ ਆਰੰਭ ਹੋਇਆ ਹੈ, ਜੋ ਕਿ ਸਾਰੇ ਸ਼ਹਿਰ ਦੀ ਪਰਿਕਰਮਾ ਕਰਦਾ ਹੋਇਆ ਸ਼ਾਮ ਨੂੰ ਗੁਰਦੁਆਰਾ ਸ੍ਰੀ ਕੰਧ ਸਾਹਿਬ ਵਿਖੇ ਸੰਪੂਰਨਤਾ ਹੋਵੇਗੀ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ 1666 ਈਸਵੀ ਨੂੰ ਪਟਨੇ ਦੀ ਧਰਤੀ ਤੇ ਹੋਇਆ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸੁਪੁੱਤਰ ਧੰਨ ਗੁਰੂ ਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਨੇ ਪਟਨੇ ਦੀ ਧਰਤੀ ਤੇ ਬਹੁਤ ਕੌਤਕ ਕੀਤੇ, ਉਹਨਾਂ ਨੇ ਫਿਰ ਪਟਨੇ ਸਾਹਿਬ ਤੋਂ ਚੱਲ ਕਰਕੇ ਸ੍ਰੀ ਅਨੰਦਪੁਰ ਸਾਹਿਬ, ਜੋ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਹਾਨ ਨਗਰ ਜਿਹੜਾ ਸੀ ਵਸਾਉਣਾ ਕੀਤਾ, ਇੱਥੇ ਆ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਮਹਾਨ ਪਰਉਪਕਾਰ ਕਰਨਾ ਕੀਤੇ। 9 ਸਾਲ ਦੀ ਉਮਰ ਦੇ ਵਿੱਚ ਆਪਣੇ ਗੁਰੂ ਪਿਤਾ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਤਿਲਕ ਜੰਜੂ ਰਾਖਾ ਪ੍ਰਭ ਤਾਕਾ ਕੀਨੋ ਵਡੋ ਕਲੂ ਮੈਂ ਸਾਕਾ, ਤਿਲਕ ਤੇ ਜੰਜੂ ਦੀ ਰਾਖੀ ਵਾਸਤੇ ਦਿੱਲੀ ਵਿਖੇ ਸ਼ਹਾਦਤ ਦੇਣ ਵਾਸਤੇ ਤੋਰਨਾ ਕੀਤਾ। ਇਸੇ ਤਰ੍ਹਾਂ ਹੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ 1699 ਈਸਵੀ ਨੂੰ ਖਾਲਸਾ ਪੰਥ ਦੀ ਸਾਜਨਾ ਕੀਤੀ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਹੋਈ, ਉਸ ਵੇਲੇ ਭਾਈ ਜੈਤਾ ਜੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕਰਕੇ ਅਨੰਦਪੁਰ ਸਾਹਿਬ ਆਏ ਤੇ ਮਹਾਰਾਜ ਨੇ ਪੁੱਛਣਾ ਕੀਤਾ ਕਿ ਉੱਥੇ ਕੋਈ ਹੋਰ ਵੀ ਸਿੱਖ ਸੀ ਜਿਹਨੇ ਹਾ ਦਾ ਨਾਅਰਾ ਮਾਰਿਆ ਹੋਵੇ। ਭਾਈ ਜੈਤਾ ਜੀ ਨੇ ਕਹਿਣਾ ਕੀਤਾ ਕਿ ਮਹਾਰਾਜ, ਸਿੱਖ ਤੇ ਬਹੁਤ ਸੀ, ਪਰ ਸਾਰੇ ਹੀ ਆਪਣੇ ਆਪ ਨੂੰ ਸਿੱਖ ਕਹਾਉਣ ਤੋਂ ਇਨਕਾਰ ਕਰ ਗਏ ਸੀ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਹਾ ਸੀ ਕਿ ਮੈਂ ਐਸਾ ਖਾਲਸਾ ਸਾਜੂੰਗਾ ਜਿਹੜਾ ਲੱਖਾਂ ਦੇ ਵਿੱਚ ਖੜਾ ਹੋਇਆ ਸਾਰਿਆਂ ਨੂੰ ਦਿਖੇਗਾ। ਸੋ ਸਤਿਗੁਰੂ ਜੀ ਦੇ ਮਹਾਨ ਪਰਉਪਕਾਰ ਜੋ ਉਹਨਾਂ ਨੇ ਸਾਡੇ ਵਾਸਤੇ ਕੀਤੇ, ਆਪਣਾ ਸਾਰਾ ਸਰਬੰਸ ਜਿਹੜਾ ਸੀ ਕੁਰਬਾਨ ਕਰ ਦਿੱਤਾ। ਸੋ ਐਸੇ ਸਤਿਗੁਰੂ ਜੀ ਦਾ ਪ੍ਰਕਾਸ਼ ਗੁਰਪੁਰਬ ਜੋ ਪੋਹ ਸੁਦੀ ਸਤਵੀਂ ਨੂੰ ਪਟਨਾ ਸ਼ਹਿਰ ਵਿਖੇ ਹੋਇਆ ਹੈ, ਸੋ ਜਗ੍ਹਾ ਜਗ੍ਹਾ ਤੇ ਸਤਿਗੁਰੂ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਮਨਾ ਰਹੀਆਂ ਨੇ। ਅੱਜ ਵੀ ਆਪ ਜੀ ਦਰਸ਼ਨ ਕਰ ਰਹੇ ਹੋ ਕਿ ਸੰਗਤਾਂ ਦੇ ਮਨ ਵਿੱਚ ਬੜਾ ਉਤਸ਼ਾਹ ਹੈ। ਸੰਗਤਾਂ ਭਾਰੀ ਗਿਣਤੀ ਦੇ ਵਿੱਚ ਨਗਰ ਕੀਰਤਨ ਵਿੱਚ ਸ਼ਾਮਲ ਹੋਈਆਂ ਹਨ। ਸਾਰੀਆਂ ਸੰਗਤਾਂ ਨੂੰ ਦਾਸ ਵੱਲੋਂ, ਮੈਨੇਜਰ ਸਾਹਿਬ ਵੱਲੋਂ, ਸਾਰੀਆਂ ਹੀ ਪ੍ਰਬੰਧਕ ਕਮੇਟੀਆਂ ਵੱਲੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬੇਅੰਤ ਬੇਅੰਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੂਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਜੋ ਗੁਰਦੁਆਰਾ ਕੰਧ ਸਾਹਿਬ ਤੋਂ ਆਰੰਭ ਹੋ ਕੇ ਸ਼ਹਿਰ ਦੀਆਂ ਪਰਿਕਰਮਾ ਕਰਦਾ ਹੋਇਆ ਵਾਪਸ ਸ਼ਾਮ ਨੂੰ ਗੁਰਦੁਆਰਾ ਕੰਧ ਸਾਹਿਬ ਵਿਖੇ ਸਮਾਪਤ ਹੋਏਗਾ।
ਇਸ ਅਵਸਰ ਤੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਿੰਦਰਪਾਲ ਸਿੰਘ ਗੋਰਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੁੱਚੀ ਨਾਨਕ ਨਾਮ ਲੇਵਾ ਸੰਗਤ ਨੂੰ ਧੰਨ ਕਲਗੀਆਂ ਵਾਲੇ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਗੁਰਪੁਰਬ ਦੀ ਲੱਖ ਲੱਖ ਵਧਾਈ ਦੇਣਾ। ਅੱਜ ਇਹ ਮਹਾਨ ਨਗਰ ਕੀਰਤਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਗੁਰਦੁਆਰਾ ਕੰਧ ਸਾਹਿਬ ਤੋਂ ਪੰਜ ਪਿਆਰਿਆਂ ਦੀ ਅਗਵਾਈ ਧੰਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਆਰੰਭ ਹੋਇਆ ਸੀ ਔਰ ਇਹ ਵੱਖ-ਵੱਖ ਪੜਾਵਾਂ ਨੂੰ ਤੈਅ ਕਰਕੇ ਸ਼ਾਮ ਨੂੰ ਗੁਰਦੁਆਰਾ ਕੰਧ ਸਾਹਿਬ ਇਹਦੀ ਸਮਾਪਤੀ ਹੋਣੀ ਹੈ। ਕਲਗੀਧਰ ਪਾਤਸ਼ਾਹ ਦੇ ਬਹੁਤ ਵੱਡੇ ਪਰਉਪਕਾਰ ਨੇ। ਆਓ ਉਹਨਾਂ ਨੂੰ ਯਾਦ ਕਰਦੇ ਹਾਂ, ਸੀਸ ਝੁਕਾਈਏ ਧੰਨ ਗੁਰੂ ਗ੍ਰੰਥ ਸਾਹਿਬ ਨੂੰ। ਉਹਨਾਂ ਨੇ ਹੁਕਮ ਵੀ ਕੀਤਾ ਸੀ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ ਸਭ ਸੀਖਣ ਕੋ ਹੁਕਮ ਹੈ। ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਸਾਹਿਬ ਨੂੰ ਮੰਨੀਏ, ਅੰਮ੍ਰਿਤ ਧਾਰੀ ਹੋਈਏ, ਪਤਿਤ ਪੁਣੇ ਦੀ ਜੂੜ ਛੱਡੀਏ। ਜਿੱਥੇ ਮੈਂ ਆਪਣੇ ਵੱਲੋਂ ਵਧਾਈ ਦੇਣਾ ਆਪਣੇ ਇਸ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਰਦਾਰ ਸੁਖਜਿੰਦਰ ਸਿੰਘ ਭਾਮ ਜੀ ਵੱਲੋਂ, ਸਤਿਕਾਰਯੋਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਵਧਾਈ ਵੀ ਦੇਣਾ। ਸਮੁੱਚੀਆਂ ਸੰਗਤਾਂ ਨੂੰ ਜੀ ਆਇਆਂ ਵੀ ਆਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਮਚਰਾਏ ਵਿੱਚ ਦੇਰ ਸ਼ਾਮ ਦੇ ਲਗਭਗ 6 ਵਜੇ ਦੁੱਧ ਦੀ ਡੈਰੀ ਦੇ ਨੌਜਵਾਨ ਗੁਰਸੇਵਕ ਸਿੰਘ ਪੁੱਤਰ ਨਿਰਮਲ ਸਿੰਘ ਅੱਗ ਸੇਕ ਰਿਹਾ ਸੀ ਕਿ ਤਿੰਨ ਵਿਅਕਤੀ ਮੋਟਰਸਾਈਕਲ ਤੇ ਆਏ ਤੇ ਗੁਰਸੇਵਕ ਸਿੰਘ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਘਟਨਾ ਵਿੱਚ ਗੁਰਸੇਵਕ ਸਿੰਘ ਦੇ ਇੱਕ ਗੋਲੀ ਮੋਢੇ ਅਤੇ ਇੱਕ ਗੋਲੀ ਉਸ ਦੀ ਲੱਤ ਵਿੱਚ ਜਾ ਵੱਜੀ, ਜਿਸ ਨੂੰ ਜ਼ਖਮੀ ਹਾਲਤ ਵਿੱਚ ਅੰਮ੍ਰਿਤਸਰ ਲਿਜਾਇਆ ਗਿਆ।
ਕੋਈ ਪਤਾ ਨਹੀਂ ਲੱਗਾ, ਅਸੀਂ ਤੇ ਅੰਦਰ ਸੀਗੇ।
ਜੀ।
ਉਹ ਡੇਅਰੀ ਤੇ ਸੀ ਬਾਹਰ।
ਕੌਣ?
ਬੇਟਾ।
ਕੀ ਨਾਮ ਉਹਦਾ?
ਗੁਰਸੇਵਕ ਸਿੰਘ।
ਉਮਰ ਕਿੰਨੀ ਕੁ ਹੈ?
ਉਮਰ ਹੋਣੀ 35 ਸਾਲ ਉਹਦੀ।
ਅੱਛਾ, ਤੇ ਕੀ ਦੱਸਿਆ ਉਹਨਾਂ ਨੇ?
ਉਹਨਾਂ ਕੋਈ ਨਹੀਂ ਦੱਸਿਆ, ਉਹ ਆਏ ਆ ਬੰਦੇ ਤਿੰਨ ਜਣੇ ਮੋਟਰਸਾਈਕਲ ਤੇ।
ਜੀ।
ਮੂੰਹ ਬੱਧੇ ਆ।
ਓਕੇ।
ਤੇ ਬਸ ਗੋਲੀਆਂ ਚਲਾਈਆਂ, ਜਦੋਂ ਅਸੀਂ ਫਾਇਰ ਕੀਤੇ ਆਵਾਜ਼ ਆਈ, ਅਸੀਂ ਭੱਜ ਕੇ ਬਾਹਰ ਗਏ ਆ।
ਜੀ।
ਤੇ ਕੋਈ ਗੱਲਬਾਤ ਨਹੀਂ, ਕੋਈ ਗੋਲੀ ਵੱਜੀ ਤੇ ਗੱਡੀ ਸਿੱਧੀ ਆ, ਚਾਚਾ ਉਹਦਾ ਨਾਲ ਚਲੇ ਗਿਆ ਤੇ ਲੈ ਗਏ। ਗੋਲੀ ਇੱਕ ਤਾਂ ਗੋਡੇ 'ਚ ਦੱਸਦੇ ਆ।
ਜੀ।
ਤੇ ਇੱਕ ਇੱਥੇ ਮੋਢੇ 'ਚ ਐ 'ਚ।
ਅੱਛਾ ਜੀ।
ਮੋਢੇ 'ਚ ਇੱਕ ਪਤਾ ਨਹੀਂ ਪੱਟ ਬਾਂਹ ਜਾਂ ਕਿੱਥੇ ਆ। ਕੋਈ ਕਿਸੇ ਨਾਲ ਬਸ ਨਹੀਂ, ਕਿਸੇ ਨਾਲ ਕੁਛ ਨਹੀਂ ਹੈਗਾ ਇਹਦਾ।
ਜੀ।
ਕੁਛ ਨਹੀਂ ਇਹਦਾ, ਕਿਸੇ ਨਾਲ ਵੈਰ ਹੀ ਨਹੀਂ ਇਹਦਾ। ਜੇ ਹੋਏ ਮਾੜੇ ਕੋ ਸਾਨੂੰ ਦੱਸਦਾ ਨਾ, ਜੇ ਹੁੰਦਾ ਤਾਂ ਕੋਈ ਕਿਸੇ ਨਾਲ ਨਹੀਂ ਹੈ ਜੀ।
ਤੇ ਕੋਈ ਸੀਸੀਟੀਵੀ ਕੈਮਰੇ 'ਚ ਉਹਦੀ ਫੋਟੋ ਵੀ ਆਈ ਹੈ?
ਗੋਲੀ ਚਲਾਉਣ ਵਾਲਿਆਂ ਦੀ?
ਇਹ ਪਤਾ ਨਹੀਂ ਆਈ ਕਿ ਨਹੀਂ ਆਈ, ਕੈਮਰੇ ਪਤਾ ਨਹੀਂ ਬੰਦ ਸੀ ਖੁੱਲ੍ਹੇ ਸੀ, ਇਹ ਨਹੀਂ ਮੈਨੂੰ ਨਹੀਂ ਪਤਾ, ਮੈਂ ਤਾਂ ਕਦੀ ਵੇਖਿਆ ਨਹੀਂ।
ਜੀ।
ਹਾਂਜੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।